ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਪੰਥ ਦੀ ਵਾਲੀ ਸ਼ਾਹ ਸ਼ਹਿਨशाह ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਿਦਰਾਣੇ ਦੀ ਟਾਬ ਤੇ ਪਹੁੰਚੇ ਸੀ ਔਰ ਇਥੇ ਹੀ ਮਾਝੇ ਦੇ ਜਿਹੜੇ 40 ਸਿੰਘ ਆ ਉਹ ਸੱਚੇ ਪਾਤਸ਼ਾਹ ਦੀ ਹਾਲ ਦੇ ਵਿੱਚ ਇਥੇ ਪਹੁੰਚੇ ਉਧਰ ਜਿਹੜਾ ਦਿੱਲੀ ਦਾ ਤਖਤਾ ਉਹ ਬਹੁਤ ਘਬਰਾਇਆ ਆਇਆ ਹੈ ਕਿਉਂਕਿ ਗੁਰੂ ਸਾਹਿਬ ਭਾਵੇਂ ਕੇ ਆਨੰਦਪੁਰ ਸਾਹਿਬ ਦਾ ਕਿਲਾ ਖਾਲੀ ਕਰ ਚੁੱਕੇ ਸੀ ਆਵੇਂ ਗੁਰੂ ਸਾਹਿਬ ਦੇ ਪੁੱਤਰ ਸ਼ਹੀਦ ਹੋ ਗਏ ਸੀ ਪਰ ਇਹਦੇ باوجود ਮੁਗਲਿਆ ਸਲਤਨਤ ਜਾਂ ਪਹਾੜੀ ਰਾਜੇ ਗੁਰੂ ਸਾਹਿਬ ਦੇ ਪਾਸੋਂ ਕੋਈ ਇਨਨੀ ਹਮ ਨਵਾ ਸਕੇ ਤੋਂ ਆਪਣੀ ਮਨਸ਼ਾ ਨੂੰ ਪੂਰੀ ਕਰਨ ਦੇ ਲਈ ਉਹ ਇੱਥੇ ਪਹੁੰਚੇ 40 ਸਿੰਘਾਂ ਨੂੰ ਜਦੋਂ ਪਤਾ ਲੱਗਾ ਉਹਨਾਂ ਨੇ ਫਿਰ ਟੱਕਰ ਲਈ ਔਰ ਟੱਕਰ ਲੈ ਕੇ ਆਪਾਂ ਸਭ ਜਾਣਦੇ ਹਾਂ ਭਾਈ ਮਹਾ ਸਿੰਘ ਜਾਂ ਦੁੱਗੇ ਸਿੰਘ ਇੱਥੇ ਸ਼ਹੀਦ ਹੋਏ ਸੱਚੇ ਪਾਤਸ਼ਾਹ ਨੇ ਖਿਦਰਾਣੇ ਦੀ ਢਾਬ ਨੂੰ ਫਿਰ ਸ਼੍ਰੀ ਮੁਕਤਸਰ ਸਾਹਿਬ ਦਾ ਕਿਤਾਬ ਦਿੱਤਾ ਵਾ ਅਸੀਂ ਜਦੋਂ ਅਰਦਾਸ ਕਰਦੇ ਹਾਂ ਅਕਾਲ ਪੁਰਖ ਗੁਰੂ ਸਾਹਿਬ ਪੰਜਾਬ ਪਿਆਰਿਆਂ ਤੇ ਚਾਰ ਸਾਹਿਬਜ਼ਾਦਿਆਂ ਤੋਂ ਬਾਅਦ ਅਗਲਾ ਸਾਡਾ ਜਿਗਰ ਹੁੰਦਾ 40 ਮੁਕਤਿਆਂ ਇਹ 40 ਮੁਕਤਿਆਂ ਦੀ ਧਰਤੀ ਬੜੀ ਮੁਬਾਰਕ ਆ ਦੁਨੀਆਂ ਦੇ ਕਿਸੇ ਵੀ ਹਿੱਸੇ ਦੇ ਵਿੱਚ ਵੱਸਣ ਵਾਲਾ ਜਿਹੜਾ ਸਿੱਖ ਆ ਉਹ ਇਸ ਧਰਤੀ ਨੂੰ ਸਦਾ ਸਜਦਾ ਕਰਦਾ ਇਹ ਧਰਤੀ ਸਾਨੂੰ ਸਨੇਹਾ ਦਿੰਦੀ ਆ ਕਾਰਨ ਕੋਈ ਵੀ ਰਾਇ ਹੋਣ ਅਸੀਂ ਕਿਸੇ ਵੀ ਕਾਰਨ ਕਦੀ ਵੀ ਗੁਰੂ ਤੋਂ ਦੂਰ ਹੋਈਏ ਪਰ ਜੇ ਅਸੀਂ ਪਰਤ ਕੇ ਗੁਰੂ ਦੇ ਕੋਲ ਆ ਜਾਗੇ ਤੇ ਗੁਰੂ ਨੂੰ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਆ ਇਹਦੇ ਤੇ ਚੱਲ ਪਾਂਗੇ ਤੇ ਫਿਰ ਗੁਰੂ ਦੀਆਂ ਰਹਿਮਤਾਂ ਵੀ ਹੁੰਦੀਆਂ ਗੁਰੂ ਸਾਹਿਬ ਨੇ ਭਾਈ ਮਹਾ ਸਿੰਘ ਹਣਾ ਨੂੰ ਤੇ ਦੂਜੇ ਨਾਲ ਦੇ 40 ਸਿੰਘਾਂ ਨੂੰ ਮੁਕਤਿਆਂ ਦਾ ਖਿਤਾਬ ਦਿੱਤਾ ਇਹ ਸੁਨੇਹਾ ਮਾ ਸਾਰੀ ਕੌਮ ਦੇ ਲਈ ਕਿ ਅਸੀਂ ਗੁਰੂ ਦੇ ਨੇੜੇ ਆਈਏ ਗੁਰੂ ਦੇ ਨੇੜੇ ਆਵਾਂਗੇ ਤੇ ਗੁਰੂ ਦੀਆਂ ਬਖਸ਼ਿਸ਼ਾਂ ਤੇ ਗੁਰੂ ਦੀਆਂ ਰਹਿਮਤਾਂ ਹੋਣਗੀਆਂ ਮੈਂ ਸਮੁੱਚੀ ਕੌਮ ਨੂੰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਅੱਜ ਦੇ ਇਸ ਦਿਹਾੜੇ ਦੇ ਉੱਤੇ ਜਿੱਥੇ ਸਾਰੀ ਕੌਮ ਨੂੰ ਇਹ ਅਪੀਲ ਕਰਦਾ ਕਿ ਆਪਾਂ ਵੀ ਸਤਿਗੁਰੂ ਦੀ ਸ਼ਰਨ ਦੇ ਵਿੱਚ ਆਈਏ ਸਤਿਗੁਰੂ ਜਿਹੜਾ ਵਾ ਟੁੱਟੀ ਗੰਡ ਨਹਾਰ ਗੋਪਾਲ ਉਹ ਟੁੱਟੀ ਗੰਡਣ ਵਾਲੇ ਆ ਟੁੱਟੀ ਨੂੰ ਜੋੜਨ ਵਾਲੇ ਆ ਸਾਡੀ ਕਿਸੇ ਵੀ ਕਾਰਨ ਕੋਈ ਕਦੀ ਵੀ ਗੁਰੂ ਤੋਂ ਦੂਰੀ ਬਣੀ ਆ ਗੁਰੂ ਗ੍ਰੰਥ ਤੇ ਗੁਰੂ ਪੰਥ ਅਸੀਂ ਪਰਤ ਕੇ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਵਾਲੇ ਪਾਸੇ ਆਈਏ ਬਾਣੀ ਬਾਣੇ ਦੇ ਧਾਰਨੀ ਹੋਈਏ ਤੇ ਸੱਚੇ ਪਾਤਸ਼ਾਹ ਦੇ ਹੁਕਮ ਦੇ ਮੁਤਾਬਕ ਚੱਲੀਏ ਇਹ ਹੀ ਮੇਰਾ ਸਾਰੀ ਸੰਗਤ ਨੂੰ ਸੁਨੇਹਾ ਹੈਗਾ ਦੂਜਾ ਮੈਂ 40 ਮੁਕਤਿਆਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ ਜਿਨ੍ਹਾਂ ਨੇ ਆਪਣੀਆਂ ਜਿੰਦਾਵਾਰ ਕੇ ਸੱਚੇ ਪਾਤਸ਼ਾਹ ਦੇ ਲਈ ਸ਼ਹਾਦਤ ਦੇ ਉੱਚੇ ਮਕਾਮ ਨੂੰ ਹਾਸਲ ਕੀਤਾ ਹੈ